Two, one, go.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਇੱਕ ਬਹੁਤ ਵੱਡੀ ਖਬਰ ਜਿਸ ਦੇ ਨਾਲ ਪੰਜਾਬੀਆਂ ਨੂੰ ਬੇਸ਼ੱਕ ਇੱਕ ਵੱਡਾ ਝਟਕਾ ਲੱਗਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਰੂਲਸ ਹੋਰ ਜ਼ਿਆਦਾ ਸਖਤ ਕਰ ਦਿੱਤੇ ਗਏ ਨੇ। ਵਿਜ਼ਿਟਰ ਵੀਜ਼ੇ ਤੇ ਜਾ ਕੇ ਆਪਣਾ ਵੀਜ਼ਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਣਾ, ਬਦਲਵਾਣਾ ਹੁਣ ਨਹੀਂ ਪੋਸੀਬਲ ਹੋਏਗਾ, ਕਿਉਂਕਿ ਕੈਨੇਡਾ ਦੀ ਸਰਕਾਰ ਨੇ ਇਸ ਤੇ ਰੋਕ ਲਗਾ ਦਿੱਤੀ ਹੈ। ਪਹਿਲਾਂ ਇਹ ਹੁੰਦਾ ਸੀ ਕਿ VISITOR VISA ਤੇ ਜਾ ਕੇ ਲੋਕ ਉੱਥੇ ਵਰਕ ਪਰਮਿਟ ਲਈ ਅਰਜ਼ੀ ਦਿੰਦੇ ਸੀ, ਅਪਲਾਈ ਕਰ ਦਿੰਦੇ ਸੀ, ਜਿਸ ਤੋਂ ਬਾਅਦ ਉਹ ਕੈਨੇਡਾ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਸੀ ਤੇ ਕੁਝ ਵਕਤ ਬਾਅਦ ਉਹ ਪੀਆਰ ਦੀ ਫਾਈਲ ਲਈ ਵੀ ਅਪਲਾਈ ਕਰ ਸਕਦੇ ਸੀ। ਪਰ ਕੈਨੇਡਾ ਦੀ ਸਰਕਾਰ ਨੇ ਸਖਤੀ ਦੇ ਨਾਲ ਇਸ ਨੂੰ ਰੋਕ ਦਿੱਤਾ, ਇਸ ਤੇ ਪਾਬੰਦੀ ਲਗਾ ਦਿੱਤੀ ਹੈ। ਯਾਨੀ ਕਿ ਹੁਣ ਜੇਕਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਵਿਜ਼ਿਟਰ ਦੇ ਤੌਰ ਤੇ ਟੂਰਿਸਟ ਵੀਜ਼ਾ ਲੈ ਕੇ ਕੈਨੇਡਾ ਦੀ ਸਰਹੱਦ ਅੰਦਰ ਦਾਖਲ ਹੋਵਾਂਗੇ ਤੇ ਫਿਰ ਉੱਥੇ ਵਰਕ ਪਰਮਿਟ ਲਈ ਅਪਲਾਈ ਕਰ ਦੇਵਾਂਗੇ, ਤੇ ਇਹ ਮੁਮਕਿਨ ਨਹੀਂ ਹੋਏਗਾ, ਕਿਉਂਕਿ ਸਰਕਾਰ ਨੇ ਇਹ ਪਾਲਿਸੀ ਬੰਦ ਕਰ ਦਿੱਤੀ ਹੈ, ਜਿਸ ਦੇ ਨਾਲ ਜ਼ਾਹਿਰ ਜਿਹੀ ਗੱਲ ਹੈ ਲੱਖਾਂ ਹੀ ਪੰਜਾਬੀਆਂ ਦੇ ਸੁਪਨੇ ਜ਼ਰੂਰ ਟੁੱਟੇ ਹੋਣੇ, ਕਿਉਂਕਿ ਕੈਨੇਡਾ ਜਾਣ ਦਾ ਕੋਈ ਨਾ ਕੋਈ ਰਸਤਾ ਜੋ ਲੋਕ ਨੇ ਉਹ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਚਾਹੇ ਵਰਕ ਪਰਮਿਟ ਦੇ ਥਰੂ, ਚਾਹੇ ਟੂਰਿਸਟ ਵੀਜ਼ਾ ਦੇ ਥਰੂ, ਕਿ ਇੱਕ ਵਾਰ ਅਸੀਂ ਕੈਨੇਡਾ ਦੇ ਵਿੱਚ ਐਂਟਰ ਹੋ ਜਾਈਏ ਔਰ ਟੂਰਿਸਟ ਵੀਜ਼ਾ ਤੇ ਜਾ ਕੇ, VISITOR VISA ਤੇ ਜਾ ਕੇ ਉਸ ਵੀਜ਼ਾ ਦੇ ਉੱਤੇ ਵਰਕ ਪਰਮਿਟ ਹਾਸਲ ਕਰਨਾ, ਇਹ ਇਹ ਬਹੁਤ ਲੰਬੇ ਅਰਸੇ ਤੋਂ ਦੇਖਿਆ ਜਾ ਰਿਹਾ ਹੈ, ਖਾਸ ਕਰਕੇ ਕੋਵਿਡ ਤੋਂ ਬਾਅਦ, ਕਿਉਂਕਿ ਇਹ ਜੋ ਪਾਲਿਸੀ ਸੀ ਉਸੇ ਵਕਤ ਲਾਗੂ ਕੀਤੀ ਗਈ ਸੀ ਜਦੋਂ ਅਗਸਤ ਦੋ ਹਜ਼ਾਰ ਵੀਹ ਦੌਰਾਨ ਕੈਨੇਡੀਅਨ ਸਰਕਾਰ ਨੇ ਕੋਵਿਡ ਦੇ ਸਮੇਂ ਇਹ ਪਾਲਿਸੀ ਲਿਆਂਦੀ ਸੀ। ਇਸ ਪਾਲਿਸੀ ਦੇ ਤਹਿਤ ਕੈਨੇਡਾ ਆਏ ਹੋਏ ਵਿਜ਼ਿਟਰ ਜੋ ਕਿ ਕਿਉਂਕਿ ਉਸ ਵਕਤ ਉਡਾਨਾਂ ਬੰਦ ਹੋ ਗਈਆਂ ਸੀ, ਚੱਲ ਨਹੀਂ ਰਹੀਆਂ ਸੀ, ਘਰ ਵਾਪਸ ਨਹੀਂ ਉਹ ਪਰਤ ਸਕੇ ਸੀ ਕਾਫੀ ਲੰਬੇ ਅਰਸੇ ਲਈ। ਸੋ ਉਸ ਤੋਂ ਬਾਅਦ ਕੈਨੇਡਾ ਸਰਕਾਰ ਇਹ ਪਾਲਿਸੀ ਲੈ ਕੇ ਆਈ ਸੀ ਕਿ ਜੋ ਪਰੇਸ਼ਾਨੀਆਂ ਕਰਕੇ, ਕੋਵਿਡ ਦੇ ਲਾਕਡਾਊਨ ਕਰਕੇ ਕੈਨੇਡਾ ਦੇ ਵਿੱਚ ਹੀ ਰਹਿ ਗਏ ਨੇ, ਉਹ ਵਰਕ ਪਰਮਿਟ ਲੈ ਸਕਦੇ ਨੇ ਤੇ ਇੱਥੇ ਬੈਠ ਕੇ ਕੰਮ ਕਰ ਸਕਦੇ ਨੇ। ਪਰ ਇਮੀਗ੍ਰੇਸ਼ਨ ਮਾਹਰਾਂ ਤੋਂ ਜੋ ਜਾਣਕਾਰੀ ਮਿਲੀ ਉਸ ਦੇ ਮੁਤਾਬਕ ਇਸ ਪਾਲਿਸੀ ਤਹਿਤ ਜੇਕਰ ਕਿਸੇ ਵਿਅਕਤੀ ਦੇ ਕੋਲ ਵਿਜ਼ਿਟਰ ਸਟੇਟਸ ਹੁੰਦਾ ਸੀ ਤਾਂ ਉਹ ਬਾਰਡਰ ਤੇ ਜਾ ਕੇ ਵਰਕ ਪਰਮਿਟ ਹਾਸਲ ਕਰ ਸਕਦਾ ਸੀ ਔਰ ਇਸ ਨੂੰ ਤਕਨੀਕੀ ਭਾਸ਼ਾ ਦੇ ਵਿੱਚ ਫਲੈਗ ਪੋਲਿੰਗ ਕਿਹਾ ਜਾਂਦਾ ਸੀ। ਇਸ ਪਾਲਿਸੀ ਦੇ ਤਹਿਤ ਬਾਰਡਰ ਤੇ ਜਾ ਕੇ ਜਿਸਨੇ ਅਰਜ਼ੀ ਦੇਣੀ ਹੁੰਦੀ ਸੀ ਉਸੇ ਦਿਨ ਹੀ ਵਰਕ ਪਰਮਿਟ ਉਸਨੂੰ ਹਾਸਿਲ ਹੋ ਜਾਂਦਾ ਸੀ, ਜਦਕਿ ਕਿਸੇ ਹੋਰ ਦੇਸ਼ ਵਿੱਚੋਂ ਵਰਕ ਪਰਮਿਟ ਦੀ ਅਰਜ਼ੀ ਲਗਾਉਣ ਵਾਲੇ ਜੋ ਕੈਂਡੀਡੇਟਸ ਨੇ ਉਹਨਾਂ ਦੀ ਜੋ ਉਡੀਕ ਹੈ ਉਹ ਲੰਬੀ ਸੀ। ਪਰ ਇਸ ਪਾਲਿਸੀ, ਦੱਸ ਦਈਏ, ਜੋ ਪਾਲਿਸੀ ਕੋਵਿਡ ਦੇ ਦੌਰਾਨ ਆਈ ਸੀ, ਅਗਸਤ ਦੋ ਹਜ਼ਾਰ ਵੀਹ 'ਚ ਜਦੋਂ ਇਹ ਪਾਲਿਸੀ ਆਈ ਸੀ, ਇਸ ਦੀ ਜੋ ਮਿਆਦ ਸੀ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਰੱਖੀ ਗਈ ਸੀ, ਪਰ ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤਾ ਗਿਆ। ਯਾਨੀ ਕਿ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਦੀ ਮਿਆਦ ਖਤਮ ਹੋਣੀ ਸੀ, ਯਾਨੀ ਕਿ ਹਜੇ ਵੀ ਅੱਠ ਤੋਂ ਨੌਂ ਮਹੀਨੇ ਪਏ ਸੀ ਇਸ ਪਾਲਿਸੀ ਦੇ ਖਤਮ ਹੋਣ ਦੇ ਵਿੱਚ, ਪਰ ਪਹਿਲਾਂ ਹੀ ਇਸ ਨੂੰ ਖਤਮ ਕਰ ਦਿੱਤਾ ਗਿਆ ਹੈ। ਸੋ ਇਸ ਦਾ ਐਲਾਨ ਜੋ ਹੈ ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਂਡੀਚੀਨੋ ਨੇ ਕੈਨੇਡਾ ਵਿਚਲੇ ਨੌਕਰੀ ਦਿੱਤਿਆਂ ਨੂੰ ਲੋੜੀਂਦਾ ਕਰਮਚਾਰੀਆਂ ਦੀ ਭਰਤੀ ਦੇ ਵਿੱਚ ਆ ਰਹੀ ਚੁਣੌਤੀਆਂ ਦੀ ਗੱਲਬਾਤ ਜਦੋਂ ਕੀਤੀ ਸੀ, ਉਸ ਵਕਤ ਕੀਤਾ ਗਿਆ ਸੀ। ਸੋ ਇਸ ਪਾਲਿਸੀ ਨੂੰ ਜਦੋਂ ਲਿਆ ਗਿਆ ਸੀ, ਉਸ ਸਮੇਂ ਟੂਰਿਸਟ ਵਜੋਂ ਜੋ ਗਏ ਹੋਏ ਨੇ ਕੈਨੇਡਾ ਦੇ ਵਿੱਚ, ਉਹਨਾਂ ਦੇ ਕੋਲ ਕੋਈ ਨਾ ਕੋਈ ਸਕਿੱਲ ਹੁੰਦੀ ਸੀ। ਸੋ ਉਹ ਸਕਿੱਲ ਦੇ ਬੇਸ ਤੇ ਵਰਕ ਪਰਮਿਟ ਹਾਸਲ ਕਰ ਲੈਂਦੇ ਸੀ, ਆਸਾਨੀ ਦੇ ਨਾਲ ਉਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਸੀ। ਪਰ ਹੁਣ VISITOR VISA ਤੇ ਜਾ ਕੇ ਤੁਸੀਂ ਉਸ ਨੂੰ ਵਰਕ ਪਰਮਿਟ ਦੇ ਵਿੱਚ ਨਹੀਂ ਬਦਲਵਾ ਸਕੋਗੇ, ਕਿਉਂਕਿ ਇਸ ਪਾਲਿਸੀ ਨੂੰ ਤੁਰੰਤ ਪ੍ਰਭਾਵ ਦੇ ਨਾਲ ਕੈਨੇਡਾ ਦੇ ਵਿੱਚ ਖਤਮ ਕਰ ਦਿੱਤਾ ਗਿਆ ਹੈ। ਇਸ ਪਾਲਿਸੀ ਦੇ ਅਧੀਨ ਵਰਕ ਪਰਮਿਟ ਲੈਣ ਵਾਲੇ ਵਿਅਕਤੀ ਕੋਲ ਅਰਜ਼ੀ ਦੇਣ ਦੇ ਵਕਤ, ਯਾਨੀ ਕਿ ਜਦੋਂ ਐਪਲੀਕੇਸ਼ਨ ਲਗਾਣੀ ਹੁੰਦੀ, ਉਸ ਵਕਤ ਇੱਕ ਵੈਲਿਡ ਟੂਰਿਸਟ ਸਟੇਟਸ ਹੋਣਾ ਚਾਹੀਦਾ ਸੀ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ L M I A based job offer ਹੋਣਾ ਚਾਹੀਦਾ ਸੀ, ਜੋ ਕਿ ਉੱਥੇ ਜਾ ਕੇ ਲੋਕ ਲੈ ਲੈਂਦੇ ਸੀ, ਪੈਸੇ ਦੇ ਕੇ ਐਲ ਐਮ I A ਲੈ ਲੈਂਦੇ ਸੀ ਤੇ ਫਿਰ ਉਸਦੇ ਬਿਹਾਫ ਤੇ, ਉਸਦੇ ਬੁਨਿਆਦ ਤੇ ਜੋ ਵਰਕ ਪਰਮਿਟ ਹੈ ਉਹ ਹਾਸਿਲ ਕਰਦੇ ਸੀ। ਕਿਉਂਕਿ ਕੁਝ ਲੋਕ ਜਿਨ੍ਹਾਂ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ, ਸਟੱਡੀ ਵੀਜ਼ੇ ਤੇ ਉਹ ਨਹੀਂ ਜਾ ਸਕਦੇ ਤੇ ਗੈਪ ਉਹਨਾਂ ਦਾ ਬਹੁਤ ਜ਼ਿਆਦਾ ਹੈ, ਐਕਸਪ੍ਰੈਸ ਐਂਟਰੀ ਦੇ ਰਾਹੀਂ ਉਹਨਾਂ ਨੂੰ ਪੀਆਰ ਨਹੀਂ ਮਿਲ ਰਹੀ ਹੈ, ਪੁਆਇੰਟਸ ਉਹਨਾਂ ਦੇ ਘਟ ਰਹੇ ਨੇ, ਸੀਆਰ ਸਕੋਰ ਉਹਨਾਂ ਦਾ ਘਟ ਰਿਹਾ ਹੈ। ਸੋ ਅਜਿਹੇ ਲੋਕ ਕੀ ਕਰਦੇ ਸੀ? ਉਹਨਾਂ ਦੇ ਕੋਲ ਪੈਸਾ ਹੁੰਦਾ ਸੀ, ਬੈਂਕ ਸਟੇਟਮੈਂਟਸ ਹੁੰਦੀਆਂ ਸੀ, ਸੋ ਉਸ ਦੇ ਬਿਹਾਫ ਤੇ ਉਹ VISITOR VISA ਲੈ ਕੇ ਕੈਨੇਡਾ ਦੀ ਸਰਹੱਦ ਦੇ ਅੰਦਰ ਦਾਖਲ ਹੋ ਜਾਂਦੇ ਸੀ ਤੇ ਉਸ ਤੋਂ ਬਾਅਦ ਐਲਐਮਆਈਏ ਤੇ ਮੋਟਾ ਪੈਸਾ ਖਰਚ ਕੇ ਉਹ ਐਲਐਮਆਈਏ ਹਾਸਲ ਕਰਦੇ ਸੀ। ਉਸ ਤੋਂ ਬਾਅਦ ਵਰਕ ਪਰਮਿਟ ਉਹਨਾਂ ਨੂੰ ਆਸਾਨੀ ਦੇ ਨਾਲ ਮਿਲ ਜਾਂਦਾ ਸੀ, ਜਿਸ ਤੋਂ ਬਾਅਦ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ ਹੌਲੀ-ਹੌਲੀ ਕਰਕੇ ਉੱਥੇ ਵਸ ਜਾਂਦੇ ਸੀ ਤੇ ਫਿਰ ਪੀਆਰ ਦੀ ਫਾਈਲ ਲਗਾ ਕੇ ਪੀਆਰ ਵੀ ਕਈ ਲੋਕ ਇਸੇ ਤਰੀਕੇ ਦੇ ਨਾਲ ਹੋਏ ਨੇ, ਕਿਉਂਕਿ ਇਹ ਇੱਕ ਸੌਖਾ ਰਸਤਾ ਸੀ ਕੈਨੇਡਾ ਦੇ ਅੰਦਰ ਦਾਖਲ ਹੋਣ ਦਾ, ਜੋ ਕਿ ਸਟੱਡੀ ਵੀਜ਼ਾ ਤੇ ਨਹੀਂ ਜਾ ਸਕਦੇ, ਸਿੱਧੇ ਵਰਕ ਪਰਮਿਟ ਤੇ ਨਹੀਂ ਜਾ ਸਕਦੇ, ਜਿਨ੍ਹਾਂ ਦੀ ਉਮਰ ਥੋੜੀ ਜ਼ਿਆਦਾ ਹੈ, ਜੋ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਜਾਣਾ ਚਾਹੁੰਦੇ ਨੇ। ਸੋ ਵਿਜ਼ਿਟਰ ਵੀਜ਼ੇ ਤੇ ਜਾ ਕੇ ਉਸ ਨੂੰ ਬਾਅਦ ਦੇ ਵਿੱਚ ਵਰਕ ਪਰਮਿਟ 'ਚ ਕਨਵਰਟ ਕਰਾਉਣਾ ਤੇ ਉਸ ਦੇ ਬਿਹਾਫ ਤੇ ਕੈਨੇਡਾ ਦੇ ਵਿੱਚ ਪੱਕੇ ਹੋਣਾ, ਇਹ ਇੱਕ ਸੌਖਾ ਤਰੀਕਾ ਸੀ, ਪਰ ਇਸ ਤੇ ਰੋਕ ਲਗਾ ਦਿੱਤੀ ਗਈ ਹੈ। ਕੈਨੇਡਾ ਦੀ ਜੇਕਰ ਗੱਲ ਕੀਤੀ ਜਾਵੇ, ਜੋ ਰੂਲਸ ਨੇ ਉਹ ਬੇਹੱਦ ਸਖਤ ਕਰ ਦਿੱਤੇ ਗਏ ਨੇ ਔਰ ਬੀਤੇ ਦਿਨ ਵੀ ਅਸੀਂ ਖਬਰ ਦਿਖਾਈ ਸੀ ਕਿ ਕੈਨੇਡਾ ਦੇ ਵਿੱਚ ਜੋ ਸਟੂਡੈਂਟਸ ਨੇ, ਜੋ ਸਟੱਡੀ ਬੇਸ ਤੇ ਗਏ ਹੋਏ ਨੇ, ਉਹ ਸੜਕਾਂ ਤੇ ਨੇ। ਹਰ ਇੱਕ ਸੂਬੇ ਦੇ ਵਿੱਚ ਪ੍ਰਦਰਸ਼ਨ ਲਗਾਤਾਰ ਜਾਰੀ। ਉਹ ਕਹਿ ਰਹੇ ਨੇ ਕਿ ਅਸੀਂ ਆਪਣੇ ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਇੱਥੇ ਆਏ ਹਾਂ, ਸਟੱਡੀ ਵੀਜ਼ੇ ਤੇ ਆਏ ਹਾਂ ਔਰ ਇਹ ਸੁਪਨਾ ਲੈ ਕੇ ਆਏ ਹਾਂ ਕਿ ਸਾਨੂੰ ਵਰਕ ਪਰਮਿਟ ਮਿਲੇਗਾ, ਉਸ ਤੋਂ ਬਾਅਦ ਅਸੀਂ ਪੱਕੇ ਹੋਵਾਂਗੇ। ਪਰ ਕੈਨੇਡਾ ਸਰਕਾਰ ਨੇ ਸਾਫ਼ ਜ਼ਾਹਿਰ ਕਰ ਦਿੱਤਾ ਹੈ ਕਿ ਵਰਕ ਪਰਮਿਟ ਦੇ ਵਿੱਚ ਕਟੌਤੀ ਕੀਤੀ ਜਾਵੇਗੀ।
ਵਰਕ ਪਰਮਿਟ ਸਟੱਡੀ ਤੋਂ ਬਾਅਦ ਤੁਹਾਨੂੰ ਮਿਲੇਗਾ, ਇਹ ਜ਼ਰੂਰੀ ਨਹੀਂ ਹੈ। ਤੇ ਵਰਕ ਪਰਮਿਟ ਜੇਕਰ ਤੁਹਾਨੂੰ ਮਿਲ ਵੀ ਗਿਆ ਹੈ ਤਾਂ ਫਿਰ ਉਸ ਦੇ ਵਿੱਚ ਇਜ਼ਾਫਾ ਹੋਏਗਾ, ਉਸ ਨੂੰ ਵਧਾਇਆ ਜਾਏਗਾ, ਇਹ ਵੀ ਜ਼ਰੂਰੀ ਨਹੀਂ ਹੈ। ਤੇ ਜੇਕਰ ਤੁਸੀਂ ਵਰਕ ਪਰਮਿਟ ਤੇ ਹੋ, ਉਸ ਤੋਂ ਬਾਅਦ ਤੁਸੀਂ ਪੀਆਰ ਦੀ ਫਾਈਲ ਅਪਲਾਈ ਕਰ ਸਕਦੇ ਹੋ, ਇਹ ਵੀ ਜ਼ਰੂਰੀ ਨਹੀਂ ਹੈ। ਯਾਨੀ ਕਿ ਜੋ ਪਾਲਿਸੀਆਂ ਨੇ ਉਹ ਬਦਲ ਦਿੱਤੀਆਂ ਗਈਆਂ ਨੇ। ਹੁਣ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਇਹ ਸੋਚ ਕੇ ਜਾ ਰਹੇ ਹੋ ਕਿ ਅਸੀਂ ਪੜ੍ਹਨ ਲਈ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਉੱਥੇ ਪੱਕੇ ਹੋ ਜਾਵਾਂਗੇ, ਤਾਂ ਫਿਰ ਜ਼ਰਾ ਸੋਚ ਸਮਝ ਕੇ ਹੀ ਆਪਣਾ ਜੋ ਤਿਆਰੀ ਹੈ ਉਸ ਨੂੰ ਕਰਿਓ, ਕਿਉਂਕਿ ਕੈਨੇਡਾ ਦੇ ਵਿੱਚ ਜੋ ਰੂਲਸ ਨੇ ਉਹ ਬਦਲ ਗਏ ਨੇ। ਪਹਿਲਾਂ ਪੂਰੀ ਜਾਣਕਾਰੀ ਲੈ ਕੇ ਹੀ ਕੋਈ ਵੀ ਕਦਮ ਚੁੱਕਣ ਬਾਰੇ ਤੁਸੀਂ ਸੋਚਿਓ, ਕਿਉਂਕਿ ਪਹਿਲਾਂ ਹੀ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਜੋ ਬੱਚੇ ਗਏ ਹੋਏ ਨੇ ਉਹ ਬਹੁਤ ਜ਼ਿਆਦਾ ਤੰਗੀਆਂ ਦਾ ਸਾਹਮਣਾ ਕਰ ਰਹੇ ਨੇ। ਔਰ ਕੈਨੇਡਾ ਸਰਕਾਰ ਕਹਿ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਬੱਚਿਆਂ ਦੀ ਆਮਦ ਵਧੀ ਹੈ, ਜੋ ਸੋਰਸਸ ਨੇ ਉਹ ਘਟੇ ਨੇ, ਨੌਕਰੀਆਂ ਘਟ ਗਈਆਂ ਨੇ, ਘਰ ਮਹਿੰਗੇ ਹੋ ਗਏ ਨੇ, ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ। ਸੋ ਇਸ ਦਾ ਅਸਰ ਜੋ ਉੱਥੇ ਦੇ ਪੱਕੇ ਲੋਕ ਨੇ, ਵਸਨੀਕ ਨੇ, ਔਰ ਉਹਨਾਂ ਤੇ ਬਹੁਤ ਜ਼ਿਆਦਾ ਪੈ ਰਿਹਾ। ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਵੀ ਹੈ, ਕਿਉਂਕਿ ਉੱਥੇ ਦੇ ਜੰਪਲ ਜੋ ਬੱਚੇ ਨੇ, ਜੋ ਲੋਕ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਸੋ ਹੁਣ ਉਹਨਾਂ ਨੂੰ ਪਹਿਲ ਦਿੱਤੀ ਜਾਏਗੀ ਨੌਕਰੀਆਂ ਦੇ ਵਿੱਚ ਵੀ। ਇਹ ਪਾਲਿਸੀ ਸਰਕਾਰ ਲੈ ਕੇ ਆਈ ਔਰ ਇਸ ਦੇ ਤਹਿਤ ਜੋ ਵਿਦੇਸ਼ੀ ਸਟੂਡੈਂਟਸ ਨੇ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਤੁਸੀਂ ਆਮ ਤੌਰ ਤੇ ਸੁਣਿਆ ਹੀ ਹੋਣਾ ਕਿ ਕੈਨੇਡਾ ਦੇ ਵਿੱਚ ਕੰਮ ਘਟ ਗਏ ਨੇ, ਕਿਉਂਕਿ ਆਮਦ ਬਹੁਤ ਜ਼ਿਆਦਾ ਹੋ ਗਈ ਹੈ ਬੱਚਿਆਂ ਦੀ। ਔਰ ਕੈਨੇਡੀਅਨ ਸਰਕਾਰ ਹੁਣ ਜ਼ੋਰ ਦੇ ਰਹੀ ਹੈ ਕਿ ਜੋ ਉੱਥੇ ਦੇ ਜੰਪਲ ਨੇ ਉਹਨਾਂ ਨੂੰ ਪਹਿਲ ਦਿੱਤੀ ਜਾਵੇ, ਯਾਨੀ ਕਿ ਆਪਣੇ ਲੋਕਾਂ ਨੂੰ ਪਹਿਲ ਦਿੱਤੀ ਜਾਵੇ ਵਿਦੇਸ਼ੀ ਬੱਚਿਆਂ ਤੋਂ ਪਹਿਲਾਂ। ਸੋ ਹੁਣ ਇੱਕ ਹੋਰ ਨਵਾਂ ਰੂਲ, ਟੂਰਿਸਟ ਵੀਜ਼ਾ ਤੇ ਜਾ ਕੇ ਵਰਕ ਪਰਮਿਟ ਨਹੀਂ ਮਿਲੇਗਾ। ਅੱਜ ਤੋਂ ਤੁਰੰਤ ਪ੍ਰਭਾਵ ਦੇ ਨਾਲ ਇਸ ਤੇ ਪਾਬੰਦੀ ਲਗਾ ਦਿੱਤੀ ਗਈ ਹੈ।
One, go.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਇੱਕ ਬਹੁਤ ਵੱਡੀ ਖਬਰ ਜਿਸ ਦੇ ਨਾਲ ਪੰਜਾਬੀਆਂ ਨੂੰ ਬੇਸ਼ੱਕ ਇੱਕ ਵੱਡਾ ਝਟਕਾ ਲੱਗਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਰੂਲਸ ਹੋਰ ਜ਼ਿਆਦਾ ਸਖਤ ਕਰ ਦਿੱਤੇ ਗਏ ਨੇ। ਵਿਜ਼ਿਟਰ ਵੀਜ਼ੇ ਤੇ ਜਾ ਕੇ ਆਪਣਾ ਵੀਜ਼ਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਣਾ, ਬਦਲਵਾਣਾ ਹੁਣ ਨਹੀਂ ਪੋਸੀਬਲ ਹੋਏਗਾ, ਕਿਉਂਕਿ ਕੈਨੇਡਾ ਦੀ ਸਰਕਾਰ ਨੇ ਇਸ ਤੇ ਰੋਕ ਲਗਾ ਦਿੱਤੀ ਹੈ। ਪਹਿਲਾਂ ਇਹ ਹੁੰਦਾ ਸੀ ਕਿ VISITOR VISA ਤੇ ਜਾ ਕੇ ਲੋਕ ਉੱਥੇ ਵਰਕ ਪਰਮਿਟ ਲਈ ਅਰਜ਼ੀ ਦਿੰਦੇ ਸੀ, ਅਪਲਾਈ ਕਰ ਦਿੰਦੇ ਸੀ, ਜਿਸ ਤੋਂ ਬਾਅਦ ਉਹ ਕੈਨੇਡਾ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਸੀ ਤੇ ਕੁਝ ਵਕਤ ਬਾਅਦ ਉਹ ਪੀਆਰ ਦੀ ਫਾਈਲ ਲਈ ਵੀ ਅਪਲਾਈ ਕਰ ਸਕਦੇ ਸੀ। ਪਰ ਕੈਨੇਡਾ ਦੀ ਸਰਕਾਰ ਨੇ ਸਖਤੀ ਦੇ ਨਾਲ ਇਸ ਨੂੰ ਰੋਕ ਦਿੱਤਾ, ਇਸ ਤੇ ਪਾਬੰਦੀ ਲਗਾ ਦਿੱਤੀ ਹੈ। ਯਾਨੀ ਕਿ ਹੁਣ ਜੇਕਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਵਿਜ਼ਿਟਰ ਦੇ ਤੌਰ ਤੇ ਟੂਰਿਸਟ ਵੀਜ਼ਾ ਲੈ ਕੇ ਕੈਨੇਡਾ ਦੀ ਸਰਹੱਦ ਅੰਦਰ ਦਾਖਲ ਹੋਵਾਂਗੇ ਤੇ ਫਿਰ ਉੱਥੇ ਵਰਕ ਪਰਮਿਟ ਲਈ ਅਪਲਾਈ ਕਰ ਦੇਵਾਂਗੇ, ਤੇ ਇਹ ਮੁਮਕਿਨ ਨਹੀਂ ਹੋਏਗਾ, ਕਿਉਂਕਿ ਸਰਕਾਰ ਨੇ ਇਹ ਪਾਲਿਸੀ ਬੰਦ ਕਰ ਦਿੱਤੀ ਹੈ, ਜਿਸ ਦੇ ਨਾਲ ਜ਼ਾਹਿਰ ਜਿਹੀ ਗੱਲ ਹੈ ਲੱਖਾਂ ਹੀ ਪੰਜਾਬੀਆਂ ਦੇ ਸੁਪਨੇ ਜ਼ਰੂਰ ਟੁੱਟੇ ਹੋਣੇ, ਕਿਉਂਕਿ ਕੈਨੇਡਾ ਜਾਣ ਦਾ ਕੋਈ ਨਾ ਕੋਈ ਰਸਤਾ ਜੋ ਲੋਕ ਨੇ ਉਹ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਚਾਹੇ ਵਰਕ ਪਰਮਿਟ ਦੇ ਥਰੂ, ਚਾਹੇ ਟੂਰਿਸਟ ਵੀਜ਼ਾ ਦੇ ਥਰੂ, ਕਿ ਇੱਕ ਵਾਰ ਅਸੀਂ ਕੈਨੇਡਾ ਦੇ ਵਿੱਚ ਐਂਟਰ ਹੋ ਜਾਈਏ ਔਰ ਟੂਰਿਸਟ ਵੀਜ਼ਾ ਤੇ ਜਾ ਕੇ, VISITOR VISA ਤੇ ਜਾ ਕੇ ਉਸ ਵੀਜ਼ਾ ਦੇ ਉੱਤੇ ਵਰਕ ਪਰਮਿਟ ਹਾਸਲ ਕਰਨਾ, ਇਹ ਇਹ ਬਹੁਤ ਲੰਬੇ ਅਰਸੇ ਤੋਂ ਦੇਖਿਆ ਜਾ ਰਿਹਾ ਹੈ, ਖਾਸ ਕਰਕੇ ਕੋਵਿਡ ਤੋਂ ਬਾਅਦ, ਕਿਉਂਕਿ ਇਹ ਜੋ ਪਾਲਿਸੀ ਸੀ ਉਸੇ ਵਕਤ ਲਾਗੂ ਕੀਤੀ ਗਈ ਸੀ ਜਦੋਂ ਅਗਸਤ ਦੋ ਹਜ਼ਾਰ ਵੀਹ ਦੌਰਾਨ ਕੈਨੇਡੀਅਨ ਸਰਕਾਰ ਨੇ ਕੋਵਿਡ ਦੇ ਸਮੇਂ ਇਹ ਪਾਲਿਸੀ ਲਿਆਂਦੀ ਸੀ। ਇਸ ਪਾਲਿਸੀ ਦੇ ਤਹਿਤ ਕੈਨੇਡਾ ਆਏ ਹੋਏ ਵਿਜ਼ਿਟਰ ਜੋ ਕਿ ਕਿਉਂਕਿ ਉਸ ਵਕਤ ਉਡਾਨਾਂ ਬੰਦ ਹੋ ਗਈਆਂ ਸੀ, ਚੱਲ ਨਹੀਂ ਰਹੀਆਂ ਸੀ, ਘਰ ਵਾਪਸ ਨਹੀਂ ਉਹ ਪਰਤ ਸਕੇ ਸੀ ਕਾਫੀ ਲੰਬੇ ਅਰਸੇ ਲਈ। ਸੋ ਉਸ ਤੋਂ ਬਾਅਦ ਕੈਨੇਡਾ ਸਰਕਾਰ ਇਹ ਪਾਲਿਸੀ ਲੈ ਕੇ ਆਈ ਸੀ ਕਿ ਜੋ ਪਰੇਸ਼ਾਨੀਆਂ ਕਰਕੇ, ਕੋਵਿਡ ਦੇ ਲਾਕਡਾਊਨ ਕਰਕੇ ਕੈਨੇਡਾ ਦੇ ਵਿੱਚ ਹੀ ਰਹਿ ਗਏ ਨੇ, ਉਹ ਵਰਕ ਪਰਮਿਟ ਲੈ ਸਕਦੇ ਨੇ ਤੇ ਇੱਥੇ ਬੈਠ ਕੇ ਕੰਮ ਕਰ ਸਕਦੇ ਨੇ। ਪਰ ਇਮੀਗ੍ਰੇਸ਼ਨ ਮਾਹਰਾਂ ਤੋਂ ਜੋ ਜਾਣਕਾਰੀ ਮਿਲੀ ਉਸ ਦੇ ਮੁਤਾਬਕ ਇਸ ਪਾਲਿਸੀ ਤਹਿਤ ਜੇਕਰ ਕਿਸੇ ਵਿਅਕਤੀ ਦੇ ਕੋਲ ਵਿਜ਼ਿਟਰ ਸਟੇਟਸ ਹੁੰਦਾ ਸੀ ਤਾਂ ਉਹ ਬਾਰਡਰ ਤੇ ਜਾ ਕੇ ਵਰਕ ਪਰਮਿਟ ਹਾਸਲ ਕਰ ਸਕਦਾ ਸੀ ਔਰ ਇਸ ਨੂੰ ਤਕਨੀਕੀ ਭਾਸ਼ਾ ਦੇ ਵਿੱਚ ਫਲੈਗ ਪੋਲਿੰਗ ਕਿਹਾ ਜਾਂਦਾ ਸੀ। ਇਸ ਪਾਲਿਸੀ ਦੇ ਤਹਿਤ ਬਾਰਡਰ ਤੇ ਜਾ ਕੇ ਜਿਸਨੇ ਅਰਜ਼ੀ ਦੇਣੀ ਹੁੰਦੀ ਸੀ ਉਸੇ ਦਿਨ ਹੀ ਵਰਕ ਪਰਮਿਟ ਉਸ ਨੂੰ ਹਾਸਿਲ ਹੋ ਜਾਂਦਾ ਸੀ, ਜਦਕਿ ਕਿਸੇ ਹੋਰ ਦੇਸ਼ ਵਿੱਚੋਂ ਵਰਕ ਪਰਮਿਟ ਦੀ ਅਰਜ਼ੀ ਲਗਾਉਣ ਵਾਲੇ ਜੋ ਕੈਂਡੀਡੇਟਸ ਨੇ ਉਹਨਾਂ ਦੀ ਜੋ ਉਡੀਕ ਹੈ ਉਹ ਲੰਬੀ ਸੀ। ਪਰ ਇਸ ਪਾਲਿਸੀ ਦੱਸ ਦਈਏ, ਜੋ ਪਾਲਿਸੀ ਕੋਵਿਡ ਦੇ ਦੌਰਾਨ ਆਈ ਸੀ, ਅਗਸਤ ਦੋ ਹਜ਼ਾਰ ਵੀਹ ਚ ਜਦੋਂ ਇਹ ਪਾਲਿਸੀ ਆਈ ਸੀ, ਇਸ ਦੀ ਜੋ ਮਿਆਦ ਸੀ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਰੱਖੀ ਗਈ ਸੀ, ਪਰ ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤਾ ਗਿਆ, ਯਾਨੀ ਕਿ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਦੀ ਮਿਆਦ ਖਤਮ ਹੋਣੀ ਸੀ, ਯਾਨੀ ਕਿ ਹਜੇ ਵੀ ਅੱਠ ਤੋਂ ਨੌਂ ਮਹੀਨੇ ਪਏ ਸੀ ਇਸ ਪਾਲਿਸੀ ਦੇ ਖਤਮ ਹੋਣ ਦੇ ਵਿੱਚ, ਪਰ ਪਹਿਲਾਂ ਹੀ ਇਸ ਨੂੰ ਖਤਮ ਕਰ ਦਿੱਤਾ ਗਿਆ ਹੈ। ਸੋ ਇਸ ਦਾ ਐਲਾਨ ਜੋ ਹੈ ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਂਡੀਚੀਨੋ ਨੇ ਕੈਨੇਡਾ ਵਿਚਲੇ ਨੌਕਰੀ ਦਿੱਤਿਆਂ ਨੂੰ ਲੋੜੀਂਦਾ ਕਰਮਚਾਰੀਆਂ ਦੀ ਭਰਤੀ ਦੇ ਵਿੱਚ ਆ ਰਹੀ ਚੁਣੌਤੀਆਂ ਦੀ ਗੱਲਬਾਤ ਜਦੋਂ ਕੀਤੀ ਸੀ ਉਸ ਵਕਤ ਕੀਤਾ ਗਿਆ ਸੀ। ਸੋ ਇਸ ਪਾਲਿਸੀ ਨੂੰ ਜਦੋਂ ਲਿਆ ਗਿਆ ਸੀ ਉਸ ਸਮੇਂ ਟੂਰਿਸਟ ਵਜੋਂ ਜੋ ਗਏ ਹੋਏ ਨੇ ਕੈਨੇਡਾ ਦੇ ਵਿੱਚ, ਉਹਨਾਂ ਦੇ ਕੋਲ ਕੋਈ ਨਾ ਕੋਈ ਸਕਿੱਲ ਹੁੰਦੀ ਸੀ, ਸੋ ਉਹ ਸਕਿੱਲ ਦੇ ਬੇਸ ਤੇ ਵਰਕ ਪਰਮਿਟ ਹਾਸਲ ਕਰ ਲੈਂਦੇ ਸੀ, ਆਸਾਨੀ ਦੇ ਨਾਲ ਉਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਸੀ। ਪਰ ਹੁਣ VISITOR VISA ਤੇ ਜਾ ਕੇ ਤੁਸੀਂ ਉਸ ਨੂੰ ਵਰਕ ਪਰਮਿਟ ਦੇ ਵਿੱਚ ਨਹੀਂ ਬਦਲਵਾ ਸਕੋਗੇ, ਕਿਉਂਕਿ ਇਸ ਪਾਲਿਸੀ ਨੂੰ ਤੁਰੰਤ ਪ੍ਰਭਾਵ ਦੇ ਨਾਲ ਕੈਨੇਡਾ ਦੇ ਵਿੱਚ ਖਤਮ ਕਰ ਦਿੱਤਾ ਗਿਆ ਹੈ। ਇਸ ਪਾਲਿਸੀ ਦੇ ਅਧੀਨ ਵਰਕ ਪਰਮਿਟ ਲੈਣ ਵਾਲੇ ਵਿਅਕਤੀ ਕੋਲ ਅਰਜ਼ੀ ਦੇਣ ਦੇ ਵਕਤ, ਯਾਨੀ ਕਿ ਜਦੋਂ ਐਪਲੀਕੇਸ਼ਨ ਲਗਾਣੀ ਹੁੰਦੀ ਉਸ ਵਕਤ ਇੱਕ ਵੈਲਿਡ ਟੂਰਿਸਟ ਸਟੇਟਸ ਹੋਣਾ ਚਾਹੀਦਾ ਸੀ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ L M I A based job offer ਹੋਣਾ ਚਾਹੀਦਾ ਸੀ, ਜੋ ਕਿ ਉੱਥੇ ਜਾ ਕੇ ਲੋਕ ਲੈ ਲੈਂਦੇ ਸੀ, ਪੈਸੇ ਦੇ ਕੇ ਐਲਐਮਆਈਏ ਲੈ ਲੈਂਦੇ ਸੀ ਤੇ ਫਿਰ ਉਸ ਦੇ ਬਿਹਾਫ ਤੇ, ਉਸ ਦੇ ਬੁਨਿਆਦ ਤੇ ਜੋ ਵਰਕ ਪਰਮਿਟ ਹੈ ਉਹ ਹਾਸਲ ਕਰਦੇ ਸੀ, ਕਿਉਂਕਿ ਕੁਝ ਲੋਕ ਜਿਨ੍ਹਾਂ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ, ਸਟੱਡੀ ਵੀਜ਼ੇ ਤੇ ਉਹ ਨਹੀਂ ਜਾ ਸਕਦੇ ਤੇ ਗੈਪ ਉਹਨਾਂ ਦਾ ਬਹੁਤ ਜ਼ਿਆਦਾ ਹੈ, ਐਕਸਪ੍ਰੈਸ ਐਂਟਰੀ ਦੇ ਰਾਹੀਂ ਉਹਨਾਂ ਨੂੰ ਪੀਆਰ ਨਹੀਂ ਮਿਲ ਰਹੀ ਹੈ, ਪੁਆਇੰਟਸ ਉਹਨਾਂ ਦੇ ਘਟ ਰਹੇ ਨੇ, ਸੀਆਰ ਸਕੋਰ ਉਹਨਾਂ ਦਾ ਘਟ ਰਿਹਾ ਹੈ। ਸੋ ਅਜਿਹੇ ਲੋਕ ਕੀ ਕਰਦੇ ਸੀ? ਉਹਨਾਂ ਦੇ ਕੋਲ ਪੈਸਾ ਹੁੰਦਾ ਸੀ, ਬੈਂਕ ਸਟੇਟਮੈਂਟਸ ਹੁੰਦੀਆਂ ਸੀ, ਸੋ ਉਸ ਦੇ ਬਿਹਾਫ ਤੇ ਉਹ VISITOR VISA ਲੈ ਕੇ ਕੈਨੇਡਾ ਦੀ ਸਰਹੱਦ ਦੇ ਅੰਦਰ ਦਾਖਲ ਹੋ ਜਾਂਦੇ ਸੀ ਤੇ ਉਸ ਤੋਂ ਬਾਅਦ ਐਲਐਮਆਈਏ ਤੇ ਮੋਟਾ ਪੈਸਾ ਖਰਚ ਕੇ ਉਹ ਐਲਐਮਆਈਏ ਹਾਸਲ ਕਰਦੇ ਸੀ। ਉਸ ਤੋਂ ਬਾਅਦ ਵਰਕ ਪਰਮਿਟ ਉਹਨਾਂ ਨੂੰ ਆਸਾਨੀ ਦੇ ਨਾਲ ਮਿਲ ਜਾਂਦਾ ਸੀ, ਜਿਸ ਤੋਂ ਬਾਅਦ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ ਹੌਲੀ-ਹੌਲੀ ਕਰਕੇ ਉੱਥੇ ਵਸ ਜਾਂਦੇ ਸੀ ਤੇ ਫਿਰ ਪੀਆਰ ਦੀ ਫਾਈਲ ਲਗਾ ਕੇ ਪੀਆਰ ਵੀ ਕਈ ਲੋਕ ਇਸੇ ਤਰੀਕੇ ਦੇ ਨਾਲ ਹੋਏ ਨੇ, ਕਿਉਂਕਿ ਇਹ ਇੱਕ ਸੌਖਾ ਰਸਤਾ ਸੀ ਕੈਨੇਡਾ ਦੇ ਅੰਦਰ ਦਾਖਲ ਹੋਣ ਦਾ, ਜੋ ਕਿ ਸਟੱਡੀ ਵੀਜ਼ਾ ਤੇ ਨਹੀਂ ਜਾ ਸਕਦੇ, ਸਿੱਧੇ ਵਰਕ ਪਰਮਿਟ ਤੇ ਨਹੀਂ ਜਾ ਸਕਦੇ, ਜਿਨ੍ਹਾਂ ਦੀ ਉਮਰ ਥੋੜੀ ਜ਼ਿਆਦਾ ਹੈ, ਜੋ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਜਾਣਾ ਚਾਹੁੰਦੇ ਨੇ। ਸੋ ਵਿਜ਼ਿਟਰ ਵੀਜ਼ੇ ਤੇ ਜਾ ਕੇ ਉਸ ਨੂੰ ਬਾਅਦ ਦੇ ਵਿੱਚ ਵਰਕ ਪਰਮਿਟ 'ਚ ਕਨਵਰਟ ਕਰਾਉਣਾ ਤੇ ਉਸ ਦੇ ਬਿਹਾਫ ਤੇ ਕੈਨੇਡਾ ਦੇ ਵਿੱਚ ਪੱਕੇ ਹੋਣਾ, ਇਹ ਇੱਕ ਸੌਖਾ ਤਰੀਕਾ ਸੀ, ਪਰ ਇਸ ਤੇ ਰੋਕ ਲਗਾ ਦਿੱਤੀ ਗਈ ਹੈ। ਕੈਨੇਡਾ ਦੀ ਜੇਕਰ ਗੱਲ ਕੀਤੀ ਜਾਵੇ, ਜੋ ਰੂਲਸ ਨੇ ਉਹ ਬੇਹੱਦ ਸਖਤ ਕਰ ਦਿੱਤੇ ਗਏ ਨੇ ਔਰ ਬੀਤੇ ਦਿਨ ਵੀ ਅਸੀਂ ਖਬਰ ਦਿਖਾਈ ਸੀ ਕਿ ਕੈਨੇਡਾ ਦੇ ਵਿੱਚ ਜੋ ਸਟੂਡੈਂਟਸ ਨੇ, ਜੋ ਸਟੱਡੀ ਬੇਸ ਤੇ ਗਏ ਹੋਏ ਨੇ, ਉਹ ਸੜਕਾਂ ਤੇ ਨੇ। ਹਰ ਇੱਕ ਸੂਬੇ ਦੇ ਵਿੱਚ ਪ੍ਰਦਰਸ਼ਨ ਲਗਾਤਾਰ ਜਾਰੀ। ਉਹ ਕਹਿ ਰਹੇ ਨੇ ਕਿ ਅਸੀਂ ਆਪਣੇ ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਇੱਥੇ ਆਏ ਹਾਂ, ਸਟੱਡੀ ਵੀਜ਼ੇ ਤੇ ਆਏ ਹਾਂ ਔਰ ਇਹ ਸੁਪਨਾ ਲੈ ਕੇ ਆਏ ਹਾਂ ਕਿ ਸਾਨੂੰ ਵਰਕ ਪਰਮਿਟ ਮਿਲੇਗਾ, ਉਸ ਤੋਂ ਬਾਅਦ ਅਸੀਂ ਪੱਕੇ ਹੋਵਾਂਗੇ। ਪਰ ਕੈਨੇਡਾ ਸਰਕਾਰ ਨੇ ਸਾਫ਼ ਜ਼ਾਹਿਰ ਕਰ ਦਿੱਤਾ ਹੈ ਕਿ ਵਰਕ ਪਰਮਿਟ ਦੇ ਵਿੱਚ ਕਟੌਤੀ ਕੀਤੀ ਜਾਵੇਗੀ। ਵਰਕ ਪਰਮਿਟ ਸਟੱਡੀ ਤੋਂ ਬਾਅਦ ਤੁਹਾਨੂੰ ਮਿਲੇਗਾ ਇਹ ਜ਼ਰੂਰੀ ਨਹੀਂ ਹੈ ਤੇ ਵਰਕ ਪਰਮਿਟ ਜੇਕਰ ਤੁਹਾਨੂੰ ਮਿਲ ਵੀ ਗਿਆ ਹੈ ਤਾਂ ਫਿਰ ਉਸ ਦੇ ਵਿੱਚ ਇਜ਼ਾਫਾ ਹੋਏਗਾ, ਉਸ ਨੂੰ ਵਧਾਇਆ ਜਾਏਗਾ, ਇਹ ਵੀ ਜ਼ਰੂਰੀ ਨਹੀਂ ਹੈ। ਤੇ ਜੇਕਰ ਤੁਸੀਂ ਵਰਕ ਪਰਮਿਟ ਤੇ ਹੋ, ਉਸ ਤੋਂ ਬਾਅਦ ਤੁਸੀਂ ਪੀਆਰ ਦੀ ਫਾਈਲ ਅਪਲਾਈ ਕਰ ਸਕਦੇ ਹੋ, ਇਹ ਵੀ ਜ਼ਰੂਰੀ ਨਹੀਂ ਹੈ। ਯਾਨੀ ਕਿ ਜੋ ਪਾਲਿਸੀਆਂ ਨੇ ਉਹ ਬਦਲ ਦਿੱਤੀਆਂ ਗਈਆਂ ਨੇ। ਹੁਣ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਇਹ ਸੋਚ ਕੇ ਜਾ ਰਹੇ ਹੋ ਕਿ ਅਸੀਂ ਪੜ੍ਹਨ ਲਈ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਉੱਥੇ ਪੱਕੇ ਹੋ ਜਾਵਾਂਗੇ, ਤਾਂ ਫਿਰ ਜ਼ਰਾ ਸੋਚ ਸਮਝ ਕੇ ਹੀ ਆਪਣਾ ਜੋ ਤਿਆਰੀ ਹੈ ਉਸ ਨੂੰ ਕਰਿਓ, ਕਿਉਂਕਿ ਕੈਨੇਡਾ ਦੇ ਵਿੱਚ ਜੋ ਰੂਲਸ ਨੇ ਉਹ ਬਦਲ ਗਏ ਨੇ। ਪਹਿਲਾਂ ਪੂਰੀ ਜਾਣਕਾਰੀ ਲੈ ਕੇ ਹੀ ਕੋਈ ਵੀ ਕਦਮ ਚੁੱਕਣ ਬਾਰੇ ਤੁਸੀਂ ਸੋਚਿਓ, ਕਿਉਂਕਿ ਪਹਿਲਾਂ ਹੀ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਜੋ ਬੱਚੇ ਗਏ ਹੋਏ ਨੇ ਉਹ ਬਹੁਤ ਜ਼ਿਆਦਾ ਤੰਗੀਆਂ ਦਾ ਸਾਹਮਣਾ ਕਰ ਰਹੇ ਨੇ। ਔਰ ਕੈਨੇਡਾ ਸਰਕਾਰ ਕਹਿ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਬੱਚਿਆਂ ਦੀ ਆਮਦ ਵਧੀ ਹੈ, ਜੋ ਸੋਰਸਸ ਨੇ ਉਹ ਘਟੇ ਨੇ, ਨੌਕਰੀਆਂ ਘਟ ਗਈਆਂ ਨੇ, ਘਰ ਮਹਿੰਗੇ ਹੋ ਗਏ ਨੇ, ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ। ਸੋ ਇਸ ਦਾ ਅਸਰ ਜੋ ਉੱਥੇ ਦੇ ਪੱਕੇ ਲੋਕ ਨੇ, ਵਸਨੀਕ ਨੇ, ਔਰ ਉਹਨਾਂ ਤੇ ਬਹੁਤ ਜ਼ਿਆਦਾ ਪੈ ਰਿਹਾ। ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਵੀ ਹੈ, ਕਿਉਂਕਿ ਉੱਥੇ ਦੇ ਜੰਪਲ ਜੋ ਬੱਚੇ ਨੇ, ਜੋ ਲੋਕ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਸੋ ਹੁਣ ਉਹਨਾਂ ਨੂੰ ਪਹਿਲ ਦਿੱਤੀ ਜਾਏਗੀ ਨੌਕਰੀਆਂ ਦੇ ਵਿੱਚ ਵੀ। ਇਹ ਪਾਲਿਸੀ ਸਰਕਾਰ ਲੈ ਕੇ ਆਈ ਔਰ ਇਸ ਦੇ ਤਹਿਤ ਜੋ ਵਿਦੇਸ਼ੀ ਸਟੂਡੈਂਟਸ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਤੁਸੀਂ ਆਮ ਤੌਰ ਤੇ ਸੁਣਿਆ ਹੀ ਹੋਣਾ ਕਿ ਕੈਨੇਡਾ ਦੇ ਵਿੱਚ ਕੰਮ ਘਟ ਗਏ ਨੇ, ਕਿਉਂਕਿ ਆਮਦ ਬਹੁਤ ਜ਼ਿਆਦਾ ਹੋ ਗਈ ਹੈ ਬੱਚਿਆਂ ਦੀ। ਔਰ ਕੈਨੇਡੀਅਨ ਸਰਕਾਰ ਹੁਣ ਜ਼ੋਰ ਦੇ ਰਹੀ ਹੈ ਕਿ ਜੋ ਉੱਥੇ ਦੇ ਜੰਪਲ ਨੇ, ਉਹਨਾਂ ਨੂੰ ਪਹਿਲ ਦਿੱਤੀ ਜਾਵੇ, ਯਾਨੀ ਕਿ ਆਪਣੇ ਲੋਕਾਂ ਨੂੰ ਪਹਿਲ ਦਿੱਤੀ ਜਾਵੇ ਵਿਦੇਸ਼ੀ ਬੱਚਿਆਂ ਤੋਂ ਪਹਿਲਾਂ। ਸੋ ਹੁਣ ਇੱਕ ਹੋਰ ਨਵਾਂ ਰੂਲ, ਟੂਰਿਸਟ ਵੀਜ਼ਾ ਤੇ ਜਾ ਕੇ ਵਰਕ ਪਰਮਿਟ ਨਹੀਂ ਮਿਲੇਗਾ। ਅੱਜ ਤੋਂ ਤੁਰੰਤ ਪ੍ਰਭਾਵ ਦੇ ਨਾਲ ਇਸ ਤੇ ਪਾਬੰਦੀ ਲਗਾ ਦਿੱਤੀ ਗਈ ਹੈ।
One, go.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਇੱਕ ਬਹੁਤ ਵੱਡੀ ਖਬਰ ਜਿਸ ਦੇ ਨਾਲ ਪੰਜਾਬੀਆਂ ਨੂੰ ਬੇਸ਼ੱਕ ਇੱਕ ਵੱਡਾ ਝਟਕਾ ਲੱਗਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਰੂਲਸ ਹੋਰ ਜ਼ਿਆਦਾ ਸਖਤ ਕਰ ਦਿੱਤੇ ਗਏ ਨੇ। ਵਿਜ਼ਿਟਰ ਵੀਜ਼ੇ ਤੇ ਜਾ ਕੇ ਆਪਣਾ ਵੀਜ਼ਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਣਾ, ਬਦਲਵਾਣਾ ਹੁਣ ਨਹੀਂ ਪੋਸੀਬਲ ਹੋਏਗਾ, ਕਿਉਂਕਿ ਕੈਨੇਡਾ ਦੀ ਸਰਕਾਰ ਨੇ ਇਸ ਤੇ ਰੋਕ ਲਗਾ ਦਿੱਤੀ ਹੈ। ਪਹਿਲਾਂ ਇਹ ਹੁੰਦਾ ਸੀ ਕਿ VISITOR VISA ਤੇ ਜਾ ਕੇ ਲੋਕ ਉੱਥੇ ਵਰਕ ਪਰਮਿਟ ਲਈ ਅਰਜ਼ੀ ਦਿੰਦੇ ਸੀ, ਅਪਲਾਈ ਕਰ ਦਿੰਦੇ ਸੀ, ਜਿਸ ਤੋਂ ਬਾਅਦ ਉਹ ਕੈਨੇਡਾ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਸੀ ਤੇ ਕੁਝ ਵਕਤ ਬਾਅਦ ਉਹ ਪੀਆਰ ਦੀ ਫਾਈਲ ਲਈ ਵੀ ਅਪਲਾਈ ਕਰ ਸਕਦੇ ਸੀ। ਪਰ ਕੈਨੇਡਾ ਦੀ ਸਰਕਾਰ ਨੇ ਸਖਤੀ ਦੇ ਨਾਲ ਇਸ ਨੂੰ ਰੋਕ ਦਿੱਤਾ, ਇਸ ਤੇ ਪਾਬੰਦੀ ਲਗਾ ਦਿੱਤੀ ਹੈ। ਯਾਨੀ ਕਿ ਹੁਣ ਜੇਕਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਵਿਜ਼ਿਟਰ ਦੇ ਤੌਰ ਤੇ ਟੂਰਿਸਟ ਵੀਜ਼ਾ ਲੈ ਕੇ ਕੈਨੇਡਾ ਦੀ ਸਰਹੱਦ ਅੰਦਰ ਦਾਖਲ ਹੋਵਾਂਗੇ ਤੇ ਫਿਰ ਉੱਥੇ ਵਰਕ ਪਰਮਿਟ ਲਈ ਅਪਲਾਈ ਕਰ ਦੇਵਾਂਗੇ, ਤੇ ਇਹ ਮੁਮਕਿਨ ਨਹੀਂ ਹੋਏਗਾ, ਕਿਉਂਕਿ ਸਰਕਾਰ ਨੇ ਇਹ ਪਾਲਿਸੀ ਬੰਦ ਕਰ ਦਿੱਤੀ ਹੈ, ਜਿਸ ਦੇ ਨਾਲ ਜ਼ਾਹਿਰ ਜਿਹੀ ਗੱਲ ਹੈ ਲੱਖਾਂ ਹੀ ਪੰਜਾਬੀਆਂ ਦੇ ਸੁਪਨੇ ਜ਼ਰੂਰ ਟੁੱਟੇ ਹੋਣੇ, ਕਿਉਂਕਿ ਕੈਨੇਡਾ ਜਾਣ ਦਾ ਕੋਈ ਨਾ ਕੋਈ ਰਸਤਾ ਜੋ ਲੋਕ ਨੇ ਉਹ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਚਾਹੇ ਵਰਕ ਪਰਮਿਟ ਦੇ ਥਰੂ, ਚਾਹੇ ਟੂਰਿਸਟ ਵੀਜ਼ਾ ਦੇ ਥਰੂ, ਕਿ ਇੱਕ ਵਾਰ ਅਸੀਂ ਕੈਨੇਡਾ ਦੇ ਵਿੱਚ ਐਂਟਰ ਹੋ ਜਾਈਏ ਔਰ ਟੂਰਿਸਟ ਵੀਜ਼ਾ ਤੇ ਜਾ ਕੇ, VISITOR VISA ਤੇ ਜਾ ਕੇ ਉਸ ਵੀਜ਼ਾ ਦੇ ਉੱਤੇ ਵਰਕ ਪਰਮਿਟ ਹਾਸਲ ਕਰਨਾ, ਇਹ ਇਹ ਬਹੁਤ ਲੰਬੇ ਅਰਸੇ ਤੋਂ ਦੇਖਿਆ ਜਾ ਰਿਹਾ ਹੈ, ਖਾਸ ਕਰਕੇ ਕੋਵਿਡ ਤੋਂ ਬਾਅਦ, ਕਿਉਂਕਿ ਇਹ ਜੋ ਪਾਲਿਸੀ ਸੀ ਉਸੇ ਵਕਤ ਲਾਗੂ ਕੀਤੀ ਗਈ ਸੀ ਜਦੋਂ ਅਗਸਤ ਦੋ ਹਜ਼ਾਰ ਵੀਹ ਦੌਰਾਨ ਕੈਨੇਡੀਅਨ ਸਰਕਾਰ ਨੇ ਕੋਵਿਡ ਦੇ ਸਮੇਂ ਇਹ ਪਾਲਿਸੀ ਲਿਆਂਦੀ ਸੀ। ਇਸ ਪਾਲਿਸੀ ਦੇ ਤਹਿਤ ਕੈਨੇਡਾ ਆਏ ਹੋਏ ਵਿਜ਼ਿਟਰ ਜੋ ਕਿ ਕਿਉਂਕਿ ਉਸ ਵਕਤ ਉਡਾਨਾਂ ਬੰਦ ਹੋ ਗਈਆਂ ਸੀ, ਚੱਲ ਨਹੀਂ ਰਹੀਆਂ ਸੀ, ਘਰ ਵਾਪਸ ਨਹੀਂ ਉਹ ਪਰਤ ਸਕੇ ਸੀ ਕਾਫੀ ਲੰਬੇ ਅਰਸੇ ਲਈ। ਸੋ ਉਸ ਤੋਂ ਬਾਅਦ ਕੈਨੇਡਾ ਸਰਕਾਰ ਇਹ ਪਾਲਿਸੀ ਲੈ ਕੇ ਆਈ ਸੀ ਕਿ ਜੋ ਪਰੇਸ਼ਾਨੀਆਂ ਕਰਕੇ, ਕੋਵਿਡ ਦੇ ਲਾਕਡਾਊਨ ਕਰਕੇ ਕੈਨੇਡਾ ਦੇ ਵਿੱਚ ਹੀ ਰਹਿ ਗਏ ਨੇ, ਉਹ ਵਰਕ ਪਰਮਿਟ ਲੈ ਸਕਦੇ ਨੇ ਤੇ ਇੱਥੇ ਬੈਠ ਕੇ ਕੰਮ ਕਰ ਸਕਦੇ ਨੇ। ਪਰ ਇਮੀਗ੍ਰੇਸ਼ਨ ਮਾਹਰਾਂ ਤੋਂ ਜੋ ਜਾਣਕਾਰੀ ਮਿਲੀ ਉਸ ਦੇ ਮੁਤਾਬਕ ਇਸ ਪਾਲਿਸੀ ਤਹਿਤ ਜੇਕਰ ਕਿਸੇ ਵਿਅਕਤੀ ਦੇ ਕੋਲ ਵਿਜ਼ਿਟਰ ਸਟੇਟਸ ਹੁੰਦਾ ਸੀ ਤਾਂ ਉਹ ਬਾਰਡਰ ਤੇ ਜਾ ਕੇ ਵਰਕ ਪਰਮਿਟ ਹਾਸਲ ਕਰ ਸਕਦਾ ਸੀ ਔਰ ਇਸ ਨੂੰ ਤਕਨੀਕੀ ਭਾਸ਼ਾ ਦੇ ਵਿੱਚ ਫਲੈਗ ਪੋਲਿੰਗ ਕਿਹਾ ਜਾਂਦਾ ਸੀ। ਇਸ ਪਾਲਿਸੀ ਦੇ ਤਹਿਤ ਬਾਰਡਰ ਤੇ ਜਾ ਕੇ ਜਿਸ ਨੇ ਅਰਜ਼ੀ ਦੇਣੀ ਹੁੰਦੀ ਸੀ, ਉਸੇ ਦਿਨ ਹੀ ਵਰਕ ਪਰਮਿਟ ਉਸ ਨੂੰ ਹਾਸਿਲ ਹੋ ਜਾਂਦਾ ਸੀ, ਜਦਕਿ ਕਿਸੇ ਹੋਰ ਦੇਸ਼ ਵਿੱਚੋਂ ਵਰਕ ਪਰਮਿਟ ਦੀ ਅਰਜ਼ੀ ਲਗਾਉਣ ਵਾਲੇ ਜੋ ਕੈਂਡੀਡੇਟਸ ਨੇ, ਉਹਨਾਂ ਦੀ ਜੋ ਉਡੀਕ ਹੈ ਉਹ ਲੰਬੀ ਸੀ। ਪਰ ਇਸ ਪਾਲਿਸੀ, ਦੱਸ ਦਈਏ, ਜੋ ਪਾਲਿਸੀ ਕੋਵਿਡ ਦੇ ਦੌਰਾਨ